ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਕਹਿੰਦੇ ਨੇ ਕਿ ਇੱਕ ਵਾਰ ਸ਼ੇਖ ਸਾਦੀ ਤੁਰੇ ਜਾ ਰਹੇ ਸਨ ਤੇ ਉਹਨਾਂ ਦੇ ਸਾਹਮਣੇ ਇੱਕ ਬੱਚਾ ਤੁਰਿਆ ਜਾ ਰਿਹਾ ਸੀ, ਜਿਸ ਦੇ ਹੱਥ ਵਿੱਚ ਇੱਕ ਜਗਦਾ ਹੋਇਆ ਦੀਵਾ ਸੀ। ਸ਼ੇਖ ਸਾਦੀ ਸਾਹਿਬ ਨੂੰ ਲੱਗਿਆ ਕਿ ਮੈਂ ਤੇ ਬਹੁਤ ਵੱਡਾ ਵਿਦਵਾਨ ਹਾਂ, ਮੈਂ ਇਸ ਬੱਚੇ ਨੂੰ ਇੱਕ ਸਵਾਲ ਕਰਦਾ। ਉਹਨਾਂ ਨੇ ਬੱਚੇ ਨੂੰ ਰੋਕਿਆ ਤੇ ਪੁੱਛਿਆ, ਬੱਚੇ, ਇਹ ਜੋ ਤੇਰੇ ਹੱਥ ਵਿੱਚ ਦੀਵਾ ਹੈ ਤੇ ਉਸ ਵਿੱਚ ਜੋ ਅੱਗ ਹੈ, ਕੀ ਤੂੰ ਦੱਸ ਸਕਦਾ ਹੈ ਕਿ ਇਹ ਕਿੱਥੋਂ ਆਈ ਹੈ? ਬੱਚੇ ਨੇ ਥੋੜ੍ਹਾ ਚਿਰ ਸੋਚਿਆ ਤੇ ਇੱਕਦਮ ਫੂਕ ਮਾਰੀ ਤੇ ਦੀਵਾ ਬੁਝਾ ਦਿੱਤਾ ਤੇ ਸ਼ੇਖ ਸਾਹਿਬ ਨੂੰ ਉਲਟਾ ਸਵਾਲ ਕਰ ਦਿੱਤਾ, ਕੀ ਤੁਸੀਂ ਇਹ ਦੱਸ ਸਕਦੇ ਹੋ ਕਿ ਹੁਣ ਅੱਗ ਕਿੱਥੇ ਗਈ? ਸ਼ੇਖ ਸਾਦੀ ਸਾਹਿਬ ਬੱਚੇ ਦਾ ਸਵਾਲ ਸੁਣ ਕੇ ਹੈਰਾਨ ਰਹਿ ਗਏ। ਮਨ ਵਿੱਚ ਸੋਚਿਆ ਕਿ ਮੈਂ ਖੁਦ ਨੂੰ ਵੱਡਾ ਵਿਦਵਾਨ ਸਮਝਦਾ ਸੀ, ਪਰ ਇੱਕ ਬੱਚਾ ਤਾਂ ਮੇਰੇ ਤੋਂ ਮੇਰੇ ਤੋਂ ਵੀ ਵੱਡਾ ਵਿਦਵਾਨ ਨਿਕਲਿਆ। ਸ਼ੇਖ ਸਾਦੀ ਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਇੰਨੀ ਅਕਲ ਅਤੇ ਦਾਨਿਸ਼ਮੰਦੀ ਕਿਸ ਤੋਂ ਸਿੱਖੀ? ਸ਼ੇਖ ਸਾਦੀ ਨੇ ਕਿਹਾ, ਮੂਰਖਾਂ ਅਤੇ ਜਾਹਲਾਂ ਤੋਂ। ਉਹ ਕਿਵੇਂ? ਮੈਂ ਇਸ ਗੱਲ ਲਈ ਸੁਚੇਤ ਹੋ ਗਿਆ ਕਿ ਮੈਂ ਉਹਨਾਂ ਵਿੱਚ ਕਿਹੜੀ ਗੱਲ ਵੇਖਾਂ, ਕਮ ਅਜ਼ ਕਮ ਮੇਰੇ ਵਿੱਚ ਨਾ ਹੋਵੇ। ਜਿਸ ਵਿਅਕਤੀ ਕੋਲ ਤਾਕਤ ਹੈ ਪਰ ਬੁੱਧੀ ਨਹੀਂ, ਉਹ ਕਮਜ਼ੋਰ ਕੋਲੋਂ ਵੀ ਹਾਰ ਸਕਦਾ ਹੈ, ਈਹਾ ਅਤੇ ਜ਼ਲਾਲਤ ਦੀ ਮੌਤ ਮਰਦਾ ਹੈ। ਇੱਕ ਧਰਮਾਤਮਾ ਰੂਪੀ ਪੁਰਸ਼ ਨੇ ਇੱਕ ਬੱਚੇ ਨਾਲ ਮਖੌਲ ਕੀਤਾ ਤੇ ਹੱਸਿਆ। ਇਹ ਗੱਲ ਆਮ ਲੋਕਾਂ ਵਿੱਚ ਫੈਲ ਗਈ। ਲੋਕਾਂ ਨੇ ਧਰਮਾਤਮਾ ਨਾਲ ਇਸ ਚਰਚਾ ਸੰਬੰਧੀ ਜ਼ਿਕਰ ਛੇੜਿਆ। ਧਰਮਾਤਮਾ ਨੇ ਕਿਹਾ ਕਿ ਜੇ ਮੈਂ ਬੱਚੇ ਨਾਲ ਮਖੌਲ ਕਰਕੇ ਗੁਨਾਹ ਕੀਤਾ ਹੈ ਤਾਂ ਤੁਸੀਂ ਚੁਗਲੀ ਕਰਕੇ ਕਿਹੜਾ ਪੁੰਨ ਖੱਟ ਲਿਆ? ਇੱਕ ਸੁੰਦਰ ਇਸਤਰੀ ਹੀਰਾ ਹੈ, ਪਰ ਸਿਆਣੀ ਇਸਤਰੀ ਖਜ਼ਾਨਾ ਹੈ। ਮਰਦੁਮ ਰਾ ਸਨਾਦਦ ਅਜ਼ ਰਫ਼ਤਾਰੋਂ ਗੁਫ਼ਤਾਰੋਂ ਦਸਤਾਰ। ਆਦਮੀ ਦੀ ਪਹਿਚਾਣ ਚਾਲ, ਬੋਲ ਤੇ ਪੱਗ ਅਰਥਾਤ ਲਿਬਾਸ ਤੋਂ ਹੁੰਦੀ ਹੈ। ਕਾਨੂੰਨ ਇੱਕ ਮੱਕੜੀ ਦਾ ਜਾਲਾ ਹੈ, ਜਿਸ ਵਿੱਚ ਛੋਟੇ-ਮੋਟੇ ਕੀੜੇ-ਮਕੌੜੇ ਤਾਂ ਫਸ ਜਾਂਦੇ ਹਨ, ਪਰ ਹਾਥੀ ਤੋੜ ਕੇ ਨਿਕਲ ਜਾਂਦਾ ਹੈ। ਇਲਮ ਚੰਦਾਂ ਕੇ ਬੇਸ਼ਰਤ ਬੇਸ਼ਰਤ ਖਾਮੀ ਗਰ ਅਮਲ ਦਸਤੇ ਨੇਸਤ ਨਦਾਨੀ, ਨਾ ਮਹਾਰਤ ਬਵਦ ਨਾ ਦਾਨਿਸ਼ਮੰਦ ਚਾਰ ਪਾਏ ਬਠੋਏ ਕਿਤਾਬੇ ਚੰਦ। ਸ਼ੇਖ ਸਾਦੀ ਕਹਿੰਦੇ ਨੇ ਕਿ ਕਈ ਮਨੁੱਖ ਪੜ੍ਹ ਲਿਖ ਲੈਂਦੇ ਨੇ, ਵਿਦਵਾਨ ਬਣ ਜਾਂਦੇ ਨੇ, ਜੇ ਉਸ ਗਿਆਨ ਨੂੰ ਅਮਲ ਵਿੱਚ ਨਹੀਂ ਲੈ ਕੇ ਆਉਂਦੇ ਤਾਂ ਉਹ ਬੰਦਾ ਉਸ ਖੋਤੇ ਦੀ ਤਰ੍ਹਾਂ ਹੈ ਜੋ ਸਾਰੀਆਂ ਕਿਤਾਬਾਂ ਚੁੱਕ ਕੇ ਤੁਰਦਾ ਹੈ। ਇੰਨਾ ਭਾਰ ਸਿਰ 'ਤੇ ਚੁੱਕਣ ਨਾਲ ਉਹ ਕੋਈ ਪੰਡਤ ਜਾਂ ਮਹਾਂਗਿਆਨੀ ਨਹੀਂ ਬਣ ਜਾਂਦਾ। ਫ਼ਰਕ ਸਿਰਫ਼ ਇੰਨਾ ਹੈ, ਇੱਥੇ ਗ੍ਰੰਥਾਂ ਦਾ ਭਾਰ ਖੋਤੇ ਦੇ ਤਣ 'ਤੇ ਲੱਦਿਆ ਹੋਇਆ ਹੈ ਤੇ ਮਨੁੱਖ ਆਪਣੇ ਦਿਮਾਗ 'ਤੇ ਲੱਦ ਲੈਂਦਾ। ਸਿਰ 'ਤੇ ਲੱਦਣ ਨਾਲ ਉਹ ਕੋਈ ਮਹਾਂਗਿਆਨੀ ਜਾਂ ਸੰਤ ਨਹੀਂ ਬਣ ਗਿਆ। ਡੱਡੂ ਭਾਵੇਂ ਸੋਨੇ ਦੀ ਇੱਟ 'ਤੇ ਬੈਠਾ ਹੋਵੇ, ਪਰ ਛਾਲ ਉਹਨੇ ਛੱਪੜ 'ਚ ਹੀ ਮਾਰਨੀ ਹੈ। ਰੜੇ ਮੈਦਾਨ ਨਾਲੋਂ ਚਰਾਂਦ ਹਜ਼ਾਰਾਂ ਦਰਜੇ ਚੰਗੀ ਹੈ, ਪਰ ਇਹ ਗੱਲ ਆਪਣੇ ਹੱਥ ਨਹੀਂ ਹੈ। ਉਹ ਮੂਰਖ ਜੋ ਦਿਨੇ ਦੀਵਾ ਜਗਾਈ ਫਿਰਦਾ, ਰਾਤ ਨੂੰ ਪਛਤਾਵੇਗਾ, ਕਿਉਂਕਿ ਰਾਤ ਨੂੰ ਉਸ ਦਾ ਤੇਲ ਰਾਤ ਨੂੰ ਉਸ ਦਾ ਤੇਲ ਮੁੱਕ ਜਾਵੇਗਾ। ਜਿਸ ਨਸੀਹਤ ਵਿੱਚ ਸਵਾਰਥ ਨਾ ਹੋਵੇ, ਉਹ ਕੌੜੀ ਦਵਾਈ ਵਾਂਗ ਹੁੰਦੀ ਹੈ। ਜੇਕਰ ਮਨੁੱਖ ਪਰਉਪਕਾਰੀ ਨਹੀਂ ਹੈ, ਉਹਦੇ ਅਤੇ ਕੰਧ ਉੱਤੇ ਉਲੀਕੇ ਚਿੱਤਰ ਵਿੱਚ ਕੋਈ ਫ਼ਰਕ ਨਹੀਂ ਹੈ। ਉਸ ਮਾਂ-ਬਾਪ ਅੱਗੇ ਕਦੇ ਜ਼ੁਬਾਨ ਨਾ ਲੜਾਓ, ਜਿਸ ਨੇ ਤੁਹਾਨੂੰ ਬੋਲਣਾ ਸਿਖਾਇਆ। ਸਹੁੰ ਖਾ ਕੇ ਆਖਣ ਦੀ ਕੀ ਲੋੜ ਹੈ ਕਿ ਸੋਨਾ ਖਰਾ ਹੈ, ਕਸਵੱਟੀ ਆਪ ਹੀ ਨਿਰਣਾ ਕਰ ਦੇਵੇਗੀ। ਜੇ ਤੁਸੀਂ ਕਿਸੇ ਨਾਲ ਉਮਰ ਭਰ ਰਿਸ਼ਤਾ ਨਿਭਾਉਣਾ ਹੈ ਤਾਂ ਆਪਣੇ ਦਿਲ 'ਚ ਇੱਕ ਕਬਰਿਸਤਾਨ ਜ਼ਰੂਰ ਬਣਵਾ ਲਓ, ਜਿੱਥੇ ਤੁਸੀਂ ਆਪਣੇ ਪਿਆਰੇ ਦੀਆਂ ਗਲਤੀਆਂ ਨੂੰ ਦਫ਼ਨਾ ਸਕੋ। ਉਹ ਮਨੁੱਖ ਸੱਚਮੁੱਚ ਬੁੱਧੀਮਾਨ ਹੈ, ਜਿਹੜਾ ਗੁੱਸੇ ਦੀ ਹਾਲਤ ਵਿੱਚ ਵੀ ਕੋਈ ਗੱਲ ਮੂੰਹੋਂ ਨਹੀਂ ਕੱਢਦਾ। ਅਕਲ ਦਾ ਉਮਰ, ਅਹੁਦੇ ਅਤੇ ਅਮੀਰੀ ਨਾਲ ਕੋਈ ਸੰਬੰਧ ਨਹੀਂ ਹੁੰਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਿਚਾਰਧਾਰਾ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।